ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ, ਤੇ ਤੁਹਾਡਾ ਸੁਣਾਓ ਜੀ, ਹੋਰ ਠੀਕ ਠਾਕ ਹੋ? ਤੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਆ, ਹਮੇਸ਼ਾ ਵਾਂਗੂ ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਇੱਕ ਪ੍ਰਾਪਤੀ ਹੁੰਦੀ ਹੈ ਜਿਹੜੀ ਆਪਣੇ ਮਨ ਦੀ ਖੁਸ਼ੀ ਹੁੰਦੀ ਹੈ। ਆਪਾਂ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰਹਿੰਦੇ ਹਾਂ, ਗੁਰੂ ਦਾ ਸਿੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਹੁੰਦਾ ਹੈ। ਤੇ ਇਹ ਸੀਗੀ ਆਪਾਂ ਇੱਕ ਤੁਹਾਨੂੰ ਬਹੁਤ ਸੋਹਣੇ ਸੂਟ ਜਿਹੜੇ ਅੱਜ ਲੈ ਕੇ ਆਏ ਆ, ਬਹੁਤ ਸੋਹਣੀ ਵੈਰਾਈਟੀ ਹੈ ਜਿਹੜੀ ਮੇਰੇ ਕੋਲੇ ਇੰਨੀ ਸੇਲਿੰਗ ਹੈ, ਇੰਨੀ ਸੇਲਿੰਗ ਹੈ, ਮੇਰੇ ਕੋਲੇ ਮਾਲ ਆਉਣ ਸਾਰ ਸੋਲਡ ਆਊਟ ਮਾਲ ਹੋ ਜਾਂਦਾ ਹੈ। ਨਾਲ ਦੀ ਨਾਲ ਦੁਬਾਰਾ ਤੋਂ ਆਪਾਂ ਰੀਸਟਾਕ ਕਰਾ ਲੈਂਦੇ ਹਾਂ। ਤੇ ਮੇਰੇ ਕੋਲੇ ਅੱਜ ਜਿਹੜਾ ਸਟੱਫ ਆਇਆ, ਇਹ ਮੇਰੇ ਕੋਲੇ 4-5 ਸਾਲਾਂ ਤੋਂ ਮੈਂ ਬਹੁਤ ਸੇਲ ਹੋ ਰਹੀ ਹੈ। ਇਹ ਹੈਗਾ ਸਟੱਫ ਆਪਣਾ, ਇੱਕ ਤਾਂ ਡਿਜੀਟਲ ਪ੍ਰਿੰਟ ਦੇ ਵਿੱਚ ਆਉਂਦਾ ਮਾਲ ਇਹ, ਤੇ ਇੱਕ ਮੇਰੇ ਕੋਲੇ ਆਉਂਦਾ ਹੈਗਾ ਮਾਲ ਇਹ ਆਪਣਾ ਡਿਜੀਟਲ ਪ੍ਰਿੰਟ ਦੇ ਵਿੱਚ ਆਉਂਦਾ, ਇੱਕ ਮਾਲ ਆਪਣੇ ਕੋਲੇ ਆਉਂਦਾ ਲੀਜੀ ਬੀ ਦੇ ਸਟੱਫ ਦੇ ਉੱਤੇ। ਇਹ ਜਿਹੜੇ ਕੱਪੜਾ ਮੈਂ ਤੁਹਾਨੂੰ ਅੱਜ ਦਿਖਾਉਂਗੀ, ਇਹ ਸਾਰਾ ਹੰਡਾਊ ਵੈਰਾਈਟੀ ਦੇ ਵਿੱਚ ਹੋਊਗਾ। ਹੰਡਣ ਵਾਲਾ ਤੇ ਟਿਕਣ ਵਾਲਾ ਕੱਪੜਾ, 4 ਸਾਲ ਤੁਸੀਂ ਸੂਟ ਨੂੰ ਹੰਡਾਓਗੇ ਤੇ ਇਹਦੇ ਉੱਤੇ ਬੁਰ ਨਹੀਂ ਆਉਂਦਾ, ਰੰਗ ਇਹਦੇ ਫੇਡ ਨਹੀਂ ਹੁੰਦੇ, ਬਹੁਤ ਸੋਹਣਾ ਸਟੱਫ ਹੈ। ਤੇ ਇਹ ਸੂਟ ਮੈਂ ਤੁਹਾਨੂੰ ਬਹੁਤ ਵਾਜਬ ਰੇਟ ਤੇ ਦੇਵਾਂਗੀ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਸਾਰੇ ਜਣਿਆਂ ਨੇ ਦੇਖਣੀ ਹੈ। ਨਾਲ ਦੀ ਨਾਲ ਮੈਂ ਲੋਕੇਸ਼ਨ ਦੱਸਦੀ ਹੁੰਦੀ ਹਾਂ, ਜਿਹੜੀ ਮੇਰੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਇੱਕ ਸਾਡੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਅਸੀਂ ਗੁਰੂ ਨਾਨਕ ਵਾਲੇ ਵੱਜਦੇ ਹਾਂ। ਪਿੰਡ ਦੇ ਵਿੱਚ ਜਦੋਂ ਤੁਸੀਂ ਆਓਗੇ, ਸਾਡੀ ਦੁਕਾਨ ਮਸ਼ਹੂਰ ਹੈ ਮਿਸਤਰੀਆਂ ਦੇ ਨਾਮ ਤੇ। ਤੇ ਇਹ ਆਪਣੀ ਲੋਕੇਸ਼ਨ ਸੀਗੀ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਣੀ ਹੈ। ਸੋਹਣੇ ਸੋਹਣੇ ਸੂਟ ਆਏ ਆ ਤੇ ਸੋਹਣੇ ਸੋਹਣੇ ਪ੍ਰਿੰਟ ਹੈ ਤੇ ਬਹੁਤ ਰੇਟ ਵਾਜਬ ਹੈ। ਤੇ ਆਜੋ ਜੀ, ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਣੇ ਆ। ਜਿਵੇਂ ਇਹ ਵਾਲੇ ਪ੍ਰਿੰਟ ਨੇ ਮੇਰੇ ਕੋਲੇ, ਸਾਰੇ ਡਿਜੀਟਲ ਪ੍ਰਿੰਟ ਨੇ, ਬਹੁਤ ਸੋਹਣਾ ਸਟੱਫ ਹੈ ਇਹ। ਤੁਸੀਂ ਇਹਨੂੰ ਕੱਪੜੇ ਨੂੰ ਪਾਓਗੇ, ਹੰਢਾਓਗੇ ਤੇ ਫੀਲ ਕਰੋਗੇ। ਇਹਦੀ ਸਾਡੀ 3-4 ਸਾਲ ਦੀ ਗਾਰੰਟੀ ਹੁੰਦੀ ਹੈ। ਇੱਕ ਮਹੀਨਾ, ਕੋਈ 2 ਮਹੀਨੇ, ਕੋਈ 5 ਮਹੀਨਿਆਂ ਦੇ ਪਾਉਣ ਵਾਲਾ ਸੂਟ ਨਹੀਂ ਹੈਗਾ ਇਹ। ਇਹ ਸੂਟ ਤੁਸੀਂ 4 ਸਾਲ ਘੱਟੋ ਘੱਟ ਸੂਟ ਨੂੰ ਹੰਢਾ ਸਕਦੇ ਹੋ, ਇੰਨਾ ਸੋਹਣਾ ਸਟੱਫ ਹੈ ਇਹ। ਤੇ ਇਹ ਸੂਟ ਸਿਰਫ ਮੈਂ ਤੁਹਾਨੂੰ 450 ਰੁਪਏ ਦਾ ਦੇਣਾ ਹੈ। ਤੇ ਤੁਸੀਂ ਜਦੋਂ ਤੁਹਾਡੇ ਕੋਲੇ ਕੱਪੜਾ ਆ ਗਿਆ, ਜਿਹੜੇ ਜਿਹੜੇ ਸਾਡੇ ਕਸਟਮਰਾਂ ਕੋਲੇ ਕੱਪੜਾ ਜਾਂਦਾ ਹੈ ਤੇ ਉਹ ਵਾਓ ਵਾਓ ਕਰਦੇ ਆ, ਇੰਨਾ ਸੋਹਣਾ ਕੱਪੜਾ ਹੁੰਦਾ ਹੈ, ਮਤਲਬ ਟਿਕਣ ਵਾਲਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦੇਵਾਂਗੀ, ਮੇਰੇ ਕੋਲ ਕਾਫੀ ਸਾਰੇ ਕਲਰ ਆਏ ਆ। ਜਿਵੇਂ ਇੱਕ ਇੱਕ ਕਲਰ ਦੇ ਵਿੱਚ ਕਈ ਕਈ ਸੂਟ ਤੁਹਾਨੂੰ ਮਿਲ ਜਾਣਗੇ। ਇਹਦੀ 20-20 ਮੀਟਰ ਦੀ ਕਟਿੰਗ ਹੁੰਦੀ ਹੈ, ਕਿਉਂਕਿ ਅਸੀਂ ਕਟਿੰਗ ਇਸ ਕਰਕੇ ਕਰ ਲੈਂਦੇ ਆ, ਸਾਡੇ ਕੋਲ ਦਿਨੇ ਕਸਟਮਰ ਹੁੰਦਾ, ਥਾਨਾਂ ਦੇ ਥਾਨ ਚੱਕਦੇ ਆ ਤਾਂ ਹੱਥ ਦੁਖਣ ਲੱਗ ਜਾਂਦੇ ਆ, ਬਾਹਾਂ ਥਕੇਵਾਂ ਆ ਜਾਂਦਾ, ਅਸੀਂ ਇਸ ਕਰਕੇ ਸਾਰਿਆਂ ਦੀ ਕਟਿੰਗ ਕਰ ਲੈਂਦੇ ਆ। ਤੇ ਇਹਦੇ ਵਿੱਚ ਥੋੜੇ ਥੋੜੇ ਲਾਈਟ ਡਾਰਕ ਕਲਰ ਤੁਹਾਨੂੰ ਮਿਲ ਜਾਣਗੇ। ਜਿਵੇਂ ਇਹਦਾ ਗ੍ਰੇ 'ਚ ਸੀਗਾ ਕੰਟਰਾਸਟ ਕੰਬੋ, ਇਹਦਾ ਗ੍ਰੇ ਨਾਲ ਲਾਈਟ ਪਿਸਤਾ ਦੇ ਵਿੱਚ ਸੀਗਾ। ਤੇ ਜਿਹੜਾ ਆਹ ਵਾਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਆ, ਇਹਦੇ ਵਿੱਚ ਹੈਗਾ ਡਾਰਕ ਡਾਰਕ ਪਿਸਤਾ ਟੋਨ ਦੇ ਵਿੱਚ ਹੈ। ਥੋੜਾ ਥੋੜਾ ਕਲਰਾਂ ਦਾ ਫਰਕ ਹੋਊਗਾ, ਬਹੁਤਾ ਫਰਕ ਨਹੀਂਗਾ। ਤੇ ਤੁਸੀਂ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ। ਤੇ ਜਿਹੜਾ ਸੂਟ ਦਾ ਪੇਮੈਂਟ ਅਸੀਂ ਹਮੇਸ਼ਾ ਕੈਸ਼ ਲੈਣੇ ਹੁੰਦੇ ਆ, ਤੇ ਤੁਸੀਂ ਸਾਨੂੰ ਪਹਿਲਾਂ ਗੂਗਲ ਪੇ ਜਾਂ paytm, ਤੁਸੀਂ ਕਿਵੇਂ ਵੀ ਮਰਜ਼ੀ ਕਰਕੇ ਸਾਨੂੰ ਕਿਸੇ ਮੈਥਡ ਨਾਲ ਪੇਮੈਂਟ ਕਰ ਸਕਦੇ ਹੋ। ਤੇ ਮੈਂ ਇਹਦੇ ਤੁਹਾਨੂੰ ਸਾਰੇ ਰੰਗ ਦਿਖਾਉਂਗੀ, ਸਾਰੇ ਰੰਗ ਹੀ ਬਹੁਤ ਸੋਹਣੇ ਆ। ਥੋੜਾ ਥੋੜਾ ਫਰਕ ਹੋਊਗਾ, ਤੁਹਾਨੂੰ ਸ਼ਾਇਦ ਕੈਮਰੇ ਦੇ ਵਿੱਚ ਇਹ ਨਾ ਆਵੇ ਵੀ ਇਹਦਾ ਕਿਸ ਤਰ੍ਹਾਂ ਦਾ ਕਲਰ ਹੈ। ਸਾਰੇ ਸੂਟਾਂ ਦਾ ਥੋੜਾ ਥੋੜਾ ਫਰਕ ਹੈ।
ਜਿਵੇਂ ਇਹ ਡਾਰਕ ਗ੍ਰੇ ਚ ਆ ਗਿਆ, ਉਹ ਲਾਈਟ ਗ੍ਰੇ ਦੇ ਵਿੱਚ ਸੀ, ਇੱਕ ਡਾਰਕ ਪਿਸਤਾ ਟੋਨ ਦੇ ਵਿੱਚ ਸੀ। ਇਹਦੇ ਵਿੱਚ ਤੁਸੀਂ ਇਸ ਲੋਟ ਤੇ ਮੇਰੇ ਕੋਲੋਂ ਦੋ ਜਾਂ ਤਿੰਨ ਸੂਟ ਜਾਂ ਚਾਰ ਸੂਟ ਇੱਕੋ ਜਿਹੇ ਵੀ ਲੈ ਸਕਦੇ ਹੋ। ਆਹ ਲਓ ਜੀ, ਇਹਦਾ ਪੱਤੇ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਸਟੱਫ ਹੈ ਤੇ ਬੇਝਿਜਕ ਹੋ ਕੇ ਸੂਟ ਨੂੰ ਤੁਸੀਂ ਮੰਗਾਇਓ। ਜਦੋਂ ਵੀ ਤੁਸੀਂ ਸਾਡੇ ਕੋਲੋਂ ਆਨਲਾਈਨ ਸੂਟ ਮੰਗਾਓਗੇ ਨਾ, ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲੂਗਾ। ਇਹ ਵਾਲਾ ਸੂਟ ਆਪਾਂ ਨੂੰ ਅਸੀਂ ਪੋਸਟ ਆਫਿਸ ਰਾਹੀਂ ਜਿਹੜਾ ਕੋਰੀਅਰ ਕਰਦੇ ਹਾਂ, ਤੁਹਾਨੂੰ ਘਰ ਬੈਠਿਆਂ ਨੂੰ ਇਹ ਵਾਲਾ ਸਟੱਫ ਮਿਲੂਗਾ। ਬੇਚਿੰਤ ਹੋ ਕੇ ਤੁਸੀਂ ਸੂਟ ਮੰਗਾਇਓ। 450 ਦਾ ਸੂਟ ਹੈ ਤੇ 50 ਰੁਪਏ ਕਿਲੋ ਦੇ ਵਜਨ ਦੇ ਅਸੀਂ ਕੋਰੀਅਰ ਚਾਰਜ ਦੇ ਹੁੰਦੇ ਨੇ ਸਾਡੇ, ਤੇ ਤੁਸੀਂ ਸਾਡੇ ਕੋਲੋਂ ਜਦੋਂ ਮਰਜ਼ੀ ਆਨਲਾਈਨ ਸੂਟ ਨੂੰ ਬਾਏ ਕਰ ਸਕਦੇ ਹੋਗੇ। ਇਹ ਇਹਦੇ ਕਲਰ ਸੀਗੇ ਤੇ ਡਾਰਕ ਲਾਈਟ ਸਾਰੇ ਕਲਰਾਂ ਥੋੜਾ ਥੋੜਾ ਫਰਕ ਹੈ ਤੇ 450 ਦਾ ਆਪਾਂ ਸੂਟ ਤੁਹਾਨੂੰ ਦੇਵਾਂਗੇ। ਅੱਜ ਸਾਰੀ ਵੀਡੀਓ ਆਪਣੀ 450 ਵਾਲੀ ਹੈ। ਇਹ ਵਾਲੇ ਸਾਰੇ ਸੀਗੇ ਪੱਤੇ ਵਾਲੇ ਡਿਜ਼ਾਈਨ ਦੇ ਵਿੱਚ ਕਲਰ। ਇਸ ਤੋਂ ਬਾਅਦ ਮੈਂ ਤੁਹਾਨੂੰ ਅਗਲਾ ਅਗਲਾ ਡਿਜ਼ਾਈਨ ਜਿਹੜਾ ਦਿਖਾਉਣੀ ਆ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਡਾਰਕ ਕਲਰ ਵਾਲਾ ਡਿਜ਼ਾਈਨ ਆ ਗਿਆ। ਖੜ੍ਹ ਜਾ ਮਾੜਾ ਜਿਹਾ, ਇੱਕ ਮਿੰਟ ਮੈਂ ਖੋਲ ਲਾਂ। ਆਹ ਲਓ ਜੀ, ਇਹਦਾ ਕਲਰ ਫਲਾਵਰ ਬਹੁਤ ਸੋਹਣਾ, ਸਾਰਾ ਡਿਜੀਟਲ ਕੱਪੜਾ ਹੋਊਗਾ। ਸ਼ਿਕਾਇਤ ਤੁਹਾਨੂੰ ਕਿਸੇ ਵੀ ਕਿਸਮ ਦੀ ਨਹੀਂ ਆਉਂਦੀ। 4 ਸਾਲ ਸੂਟ ਨੂੰ ਤੁਸੀਂ ਜਿੰਨਾ ਮਰਜ਼ੀ ਕੁੱਟ-ਕੁੱਟ ਕੇ ਹੰਢਾਇਓ, ਨਾ ਕਲਰ ਪੇਂਟ, ਨਾ ਬੁਰ ਦੀ ਸ਼ਿਕਾਇਤ। ਇਹਦੇ ਵਿੱਚ ਆਪਾਂ ਇੱਕ ਕਲਰ ਦਿਆਂਗੇ ਤੁਹਾਨੂੰ ਬਲੈਕ। ਪਹਿਲਾ ਗਾਜਰੀ ਕਲਰ ਆ ਗਿਆ, ਬਲੈਕ ਕਲਰ ਹੈ। ਆਹ ਲਓ ਜੀ, ਬਲੈਕ ਦੇ ਵਿੱਚ ਤੁਸੀਂ ਸਾਡੇ ਕੋਲੋਂ ਦੋ ਸੂਟ ਲੈ ਲੈਣੇ, ਕਿਉਂਕਿ ਸਾਡੇ ਕੋਲ ਕਟਿੰਗ ਹੋ ਜਾਂਦੀ ਹੈ ਨਾ ਜਦੋਂ, ਫਿਰ ਫਟਾਫਟ ਕਸਟਮਰ ਜਿਹੜਾ ਹੈਗਾ ਚੱਕੀ ਜਾਂਦਾ। ਆਹ ਲਓ ਜੀ, ਅਗਲਾ ਕਲਰ ਆਪਣਾ ਆ ਗਿਆ ਬੋਟਲ ਗ੍ਰੀਨ ਦੇ ਵਿੱਚ। ਆਹ ਲਓ, ਬੋਟਲ ਗ੍ਰੀਨ ਦੇ ਵਿੱਚ ਕਲਰ ਆ ਗਿਆ। ਇਹਦੇ ਵਿੱਚ ਵੀ ਤੁਹਾਨੂੰ ਸੂਟ ਤੁਸੀਂ ਜਿੰਨੇ ਮਰਜ਼ੀ ਮੰਗਾ ਲਿਓ। ਇਹਦੇ ਵਿੱਚ ਸਾਡੀ ਕਟਿੰਗ ਹੁੰਦੀ ਹੈ। ਮੈਂ ਤੁਹਾਨੂੰ ਸੈਂਪਲ ਹੀ ਲਏ ਨੇ, ਸੈਂਪਲ ਹੀ ਦਿਖਾਏ ਨੇ ਇਹਨਾਂ ਦੇ। ਤੇ ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਦੋ ਦੋ ਸੂਟ ਜਾਂ ਚਾਰ ਚਾਰ ਇਕੱਠੇ ਲੈਣੇ ਹੁੰਦੇ ਆ ਤਾਂ ਇਕੱਠੇ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਸਾਡੇ ਕੋਲੇ ਸੇਲ ਦਾ ਕੰਮ ਕਰਦੀਆਂ, ਘਰੇ ਰੀਸੇਲਰ ਨੇ, ਕੱਪੜੇ ਦਾ ਕੰਮ ਕਰਦੀਆਂ ਸੇਲ ਦਾ, ਉਹ ਵੀ ਸਾਡੇ ਕੋਲੋਂ ਜਿਹੜਾ ਸੂਟ ਨੇ ਇਹ ਲੈ ਸਕਦੀਆਂ ਨੇਗੀਆਂ, ਪਰਤੇ ਨਾਲ ਉਹਨਾਂ ਨੂੰ ਮਾਲ ਲੱਗੂਗਾ। ਇਹ ਸਾਡਾ 450 ਦਾ ਰਿਟੇਲ ਦਾ ਰੇਟ ਹੈ। ਆਹ ਲਓ ਜੀ, ਇਸ ਦੇ ਵਿੱਚ ਅਗਲਾ ਜਿਹੜਾ ਸ਼ੇਡ ਹੈਗਾ, ਇਹ ਕਾਫੀ ਸ਼ੇਡ ਦੇ ਵਿੱਚ ਹੈ। ਕਾਫੀ ਸ਼ੇਡ ਦੇ ਵਿੱਚ ਹੈ ਤੇ ਸਾਰੇ ਕਲਰ ਇਹਦੇ ਬਹੁਤ ਪਿਆਰੇ ਨੇਗੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਡਿਜ਼ਾਈਨ ਲੈ ਕੇ ਆਉਂਦੇ ਆ। ਇਹਦੇ ਵਿੱਚ ਸਾਡੇ ਚਾਰ ਕਲਰ ਹੁੰਦੇ ਨੇ, ਇੱਕ coffee shade, bottle green, black ਤੇ ਗਾਜਰੀ। ਚਾਰ ਕਲਰਾਂ ਦੇ ਵਿੱਚ ਇਹਨਾਂ ਦਾ ਕੰਬੋ ਹੁੰਦਾ, ਕਲਰ ਚਾਰਟ ਹੁੰਦਾ ਸੂਟਾਂ ਦਾ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਲਾਈਟ ਲੈ ਕੇ ਆਉਣੀ ਆ, ਲਾਈਟ। ਆਹ ਲਓ ਜੀ, ਇਹ ਵਾਲਾ ਸਟੱਫ ਇੰਨਾ ਵਧੀਆ, ਇੰਨਾ ਕੁ ਵਧੀਆ ਕੱਪੜਾ ਨਾ, ਇੰਨਾ ਵਧੀਆ ਰਿਜ਼ਲਟ ਹੈ ਇਹਦਾ। ਆਹ ਲਓ ਜੀ, ਆਹ ਲਓ ਜੀ, ਤੁਸੀਂ ਨਾ ਇਹਨੂੰ ਇਸ ਰੋਡ ਤੇ ਫੀਲ ਕਰਕੇ ਦੇਖੋਗੇ, ਇੰਨਾ ਮਲਾਈ ਕੱਪੜਾ ਹੈ। ਸੂਟ ਨੂੰ ਤੁਸੀਂ 4 ਸਾਲ ਦੀ ਮੇਰੀ ਗਾਰੰਟੀ ਹੋਊਗੀ, ਤੁਸੀਂ 4 ਸਾਲ ਸੂਟ ਨੂੰ ਹੰਢਾ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿੰਨੀ ਆ, ਜਿਵੇਂ ਇਹ ਪੀਚ ਟੋਨ ਦੇ ਵਿੱਚ ਆ ਗਿਆ, ਲਾਈਟ ਜਿਹਾ ਕਲਰ ਹੈ, ਇਹਨੂੰ ਮੰਮੀਆਂ ਵੀ ਪਾ ਸਕਦੀਆਂ, ਗਰਲਿਸ਼ ਵੀ ਇਹ ਸੂਟ ਨੂੰ ਪਾ ਸਕਦੀ, ਕਿਉਂ ਲਾਈਟ ਸ਼ੇਡ ਜਿਹੜੇ ਅੱਜ ਕੱਲ੍ਹ ਪਸੰਦ ਕਰਦੀਆਂ ਨੇ। ਆਹ ਲਓ ਜੀ, ਇਹਦੇ ਵਿੱਚ ਇੱਕ ਲਵੰਡਰ ਸ਼ੇਡ ਆ ਗਿਆ, ਲਾਈਟ ਲਵੰਡਰ ਜਿਹਾ। ਆਹ ਲਓ ਜੀ, ਤੇ ਅਗਲਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਪੈਰਟ ਦੇ ਵਿੱਚ। ਇਹਦੇ ਚਾਰ ਕਲਰ ਆਏ ਸੀਗੇ ਤੇ ਇੱਕ ਕਲਰ ਦੇ ਤਿੰਨ ਚਾਰ ਸੂਟ ਇਕੱਠੇ ਹੀ ਕਿਸੇ ਨੇ ਲੈ ਲਏ। ਇਸ ਤੋਂ ਬਾਅਦ ਆਪਾਂ ਮਾਲ ਦੁਬਾਰਾ ਫੇਰ ਮੰਗਾ ਲਾਂਗੇ। ਆਹ ਲਓ ਜੀ, ਇਹ ਵਾਲਾ ਪੈਰਟ ਟੋਨ ਦੇ ਵਿੱਚ ਹੈ। ਇਹਦੇ ਵਿੱਚ ਅੱਜ ਆਪਾਂ ਤੁਹਾਨੂੰ ਤਿੰਨ ਹੀ ਕਲਰ ਦੇਵਾਂਗੇ, ਤਿੰਨੇ ਕਲਰ ਬਹੁਤ ਸੋਹਣੇ ਨੇਗੇ ਤੇ 450 ਦੇ ਵਿੱਚ ਆਪਾਂ ਸੂਟ ਤੁਹਾਨੂੰ ਇੱਕ ਦੇਵਾਂਗੇ। ਤੇ ਤੁਸੀਂ ਸਾਡੇ ਕੋਲੋਂ ਆਨਲਾਈਨ ਮੰਗਾ ਲਿਓ, ਆਪਣੇ ਸਟੋਰ ਦੇ ਉੱਤੇ ਤੁਸੀਂ ਵਿਜ਼ਿਟ ਕਰਕੇ ਸੂਟ ਨੂੰ ਲੈ ਲਿਓ ਤੇ ਜਦੋਂ ਵੀ ਤੁਸੀਂ ਆਪਣੇ ਦੁਕਾਨ ਤੇ ਆਓਗੇ, welcome ਹੈ। ਇਹਦੇ ਵਿੱਚ ਸੱਚ ਆਹ ਸੀਗਾ ਕਮਲ ਇੱਕ ਸਰਦਈ, ਆਹ ਸੀਗਾ ਇੱਕ ਸਰਦਈ ਵਾਲਾ ਕਲਰ। ਆਹ ਲਓ ਜੀ, ਆਹ ਲਓ ਜੀ, ਇੱਕ ਇਹਦੇ ਵਿੱਚ ਕਲਰ ਆ ਗਿਆ ਫਰੋਜੀ ਵਾਲਾ, ਲਾਈਟ ਫਰੋਜੀ। ਵਾਓ, ਕਿਆ ਕਲਰ ਹੈ ਇਹ, ਬਹੁਤ ਹੀ ਸੋਹਣਾ ਕਲਰ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਸਿੰਗਲ ਪੀਸ ਦੇਵਾਂਗੀ, ਫਿਰ ਆਪਣੇ ਕੋਲੇ ਸੈਟ ਵਾਈਜ਼ ਮਾਲ ਆ ਜਾਊਗਾ। ਇਹ ਜਦੋਂ ਵੀ ਮਾਲ ਆਪਣੇ ਕੋਲੇ ਆਉਂਦਾ, ਜਦੀ ਸੋਲਡ ਆਊਟ ਹੋ ਜਾਂਦਾ, ਇੰਨਾ ਮਤਲਬ ਸੇਲਿੰਗ ਹੈ ਇਹਦੀ, ਸਾਡੇ ਕੋਲੇ ਬਹੁਤ ਜ਼ਿਆਦਾ ਆਰਡਰ ਆਉਂਦੇ ਨੇਗੇ। ਆਹ ਲਓ ਜੀ, ਇਹ ਸਿੰਗਲ ਪੀਸ ਮਿਲੂਗਾ ਤੁਹਾਨੂੰ, ਇੱਕੋ ਹੀ ਸੂਟ ਆਪਣੇ ਕੋਲੇ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਮੌਸ ਦੇ ਸ਼ੇਡ ਵਿੱਚ ਗੁਲਦੌਦੀ ਦੇ ਫੁੱਲ ਨਾਲ ਬਹੁਤ ਸੋਹਣਾ ਸੂਟ ਤਿਆਰ ਹੈ। ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਦੇਵਾਂਗੀ। ਇਸ ਦੇ ਵਿੱਚ ਅਗਲਾ ਲਾਈਟ ਪਰਪਲ ਜਿਹਾ ਸ਼ੇਡ ਆ ਗਿਆ, ਬਹੁਤਾ ਡਾਰਕ ਨਹੀਂ ਹੈਗਾ ਇਹ। ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਲੈਮਨ ਕਲਰ ਆ ਗਿਆ।
ਆਹ ਲਓ ਜੀ, ਇਹ ਸੀਗੇ ਇਸ ਡਿਜ਼ਾਈਨ ਦੇ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ ਇਹਦਾ। ਆਹ ਡਿਜ਼ਾਈਨ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਅੱਜ ਇੱਕ ਵੀ ਸੂਟ ਨਹੀਂ ਛੱਡਣ ਵਾਲਾ ਤੇ ਰੇਟ ਆਪਾਂ ਨੂੰ ਬਹੁਤ ਪੜਤੇ ਤੇ ਲੱਗਣਗੇ ਇਹਨਾਂ ਦੇ। ਇਹਦੇ ਵੀ ਮੈਂ ਤੁਹਾਨੂੰ ਚਾਰ ਕਲਰ ਦੇਵਾਂਗੀ, ਚਾਰੇ ਕਲਰ ਬਹੁਤ ਸੋਹਣੇ ਨੇਗੇ। ਸ਼ਾਇਦ ਇਹਦੇ 'ਚ ਕੁਛ ਨਾ ਕੁਛ ਮਿਸ ਹੋ ਗਿਆ ਹੋਵੇ ਕਲਰ। ਆਹ ਲਓ ਜੀ, ਪਹਿਲਾ ਕਲਰ ਗਾਜਰੀ ਹੈ ਇਹਦੇ ਵਿੱਚ ਤੇ ਦੂਸਰਾ ਕਲਰ ਹੈਗਾ ਮਸਟਰਡ, ਮਸਟਰਡ ਟੋਨ ਦੇ ਵਿੱਚ। ਆਹ ਲਓ ਜੀ, ਜਿਹੜਾ ਅਗਲਾ ਕਲਰ ਆ ਗਿਆ, ਇਹ ਪਰਪਲ ਦੇ ਵਿੱਚ ਆ ਗਿਆ। ਹੁਣ ਆਪਣੇ ਕੋਲੇ ਆਇਆ ਅਗਲਾ ਡਿਜ਼ਾਈਨ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ, ਲਾਈਟ ਸ਼ੇਡ ਦੇ ਵਿੱਚ ਹੈ, ਬਹੁਤਾ ਡਾਰਕ ਨਹੀਂ, ਗਜਰੀ ਕਲਰ ਦਾ ਸੂਟ ਹੈ। ਸੇਮ ਰੇਟ ਰਹੂਗਾ ਸਾਰਿਆਂ ਦਾ, 450 ਰੁਪਿਆ। ਇਹਦੇ ਵਿੱਚ ਜਿਹੜੇ ਜਿਹੜੇ ਕਲਰ ਆਏ ਆ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਗਾਜਰੀ ਕਲਰ ਦਾ ਸੂਟ ਹੈ। 1, 2, 3, 4 ਲੈਣੇ ਤੁਹਾਡੀ ਆਪਣੀ ਚੋਇਸ ਹੋਊਗੀ। ਆਹ ਲਓ ਜੀ, ਇਹਦੇ ਵਿੱਚ ਆ ਗਿਆ ਮਹਿੰਦੀ ਕਲਰ, ਹਰੀ ਮਹਿੰਦੀ ਵਾਲਾ ਕਲਰ ਆ ਗਿਆ। ਆਹ ਵਾਲਾ ਗਾਜਰੀ ਦੇ ਨਾਲ ਹਰੀ ਮਹਿੰਦੀ। ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਇਸ ਤੋਂ ਬਾਅਦ ਆ ਗਿਆ ਸਕਿਨ ਟੋਨ। ਆਹ ਲਓ ਜੀ, ਆਹ ਲਓ ਜੀ, ਅਗਲਾ ਆ ਗਿਆ ਡਾਰਕ ਪਿਸਤਾ। ਇਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਰੰਗ ਦਿਖਾਉਣੀ ਹੈ। ਇਹਦੇ ਵਿੱਚ ਹੋਰ ਵੀ ਡਿਜ਼ਾਈਨ ਆਪਣੇ ਕੋਲੇ ਆਏ ਆ। ਸਤਿ ਸ਼੍ਰੀ ਅਕਾਲ ਜੀ। ਆਹ ਲਓ ਜੀ, ਆਹ ਵਾਲੇ ਹੈਗੇ ਨੇ ਸੋਲੋ ਸੋਲੋ ਪੀਸ। ਸਲਵਾਰ ਦਾ ਕੱਪੜਾ ਹੋਊ ਪਏ, ਰੰਗ ਮਿਲਾ ਲਓ। ਇਹ ਵਾਲੇ ਹੈਗੇ ਆ ਸੋਲੋ ਪੀਸ। ਇੱਕ ਇਹਦੇ 'ਚ ਇਹ ਵਾਲਾ ਕਲਰ ਹੈ, ਇੱਕ ਸੂਟ ਮੈਂ ਤੁਹਾਨੂੰ ਹੋਰ ਦੇਵਾਂਗੀ। ਆਹ ਲਓ ਜੀ, ਆਹ ਵਾਲਾ ਬੁੱਢੀ ਮਾਈ ਵਾਲਾ ਕਲਰ ਆ ਗਿਆ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ। ਮਿਲ ਗਿਆ, ਕਟਾ ਲਓ।
5 ਮੀਟਰ।
5 ਮੀਟਰ ਕੱਟਣਾ, ਵਰਕ ਕਰਾਉਣਾ ਤੁਸੀਂ?
ਦੋ ਸਲਵਾਰਾਂ।
ਅੱਛਾ, ਦੋ ਸਲਵਾਰਾਂ ਕੱਟ ਦਿਓ। ਹਾਂ, ਆਹ ਲਓ ਜੀ, ਪੀਚ ਗਾਜਰੀ ਕਲਰ ਹੈ, ਡਾਰਕ ਗਾਜਰੀ ਹੈ, ਬਹੁਤ ਸੋਹਣਾ ਹੈ, ਫਲਾਵਰ ਵੀ ਬਹੁਤ ਸੋਹਣਾ ਇਹਦਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਚਾਰ ਕਲਰ ਦੇਵਾਂਗੀ, ਚਾਰੇ ਕਲਰ ਬੜੇ ਸੋਹਣੇ ਹੋਣਗੇ।
ਆ ਲਓ ਜੀ, ਦੂਸਰਾ ਕਲਰ ਇਹਦਾ ਔਰੇਂਜ ਕਲਰ ਆ ਗਿਆ। ਤੀਸਰਾ ਕਲਰ ਇਹਦੇ ਵਿੱਚ ਮਹਿੰਦੀ ਟੋਨ ਆ ਗਈ। ਚੌਥਾ ਆਪਾਂ ਦਿਆਂਗੇ ਡਾਰਕ ਫਰੋਜੀ। ਆ ਲਓ ਜੀ, ਚੌਥਾ ਕਲਰ ਆ ਗਿਆ ਡਾਰਕ ਫਰੋਜੀ। ਇਸ ਤੋਂ ਬਾਅਦ ਆਪਾਂ ਦੇਵਾਂਗੇ ਦਾਦੀਆਂ ਵਾਲੇ ਸੂਟ ਤੁਹਾਨੂੰ ਲਾਈਟ ਸ਼ੇਡ ਦੇ ਵਿੱਚ। ਆਪਣੇ ਕੋਲੇ ਲਾਈਟ ਕਲਰ ਆਏ ਨੇ। ਆ ਲਓ ਜੀ, ਕੱਪੜਾ ਤੁਹਾਨੂੰ ਦੇਵਾਂਗੇ ਪੂਰੇ ਸੌਫਟ ਵਾਲਾ ਤੇ ਪਿਓਰ ਲੀਜੀ ਦੇ ਸਟੱਫ ਦੇ ਵਿੱਚ ਹੋਊਗਾ। ਲੈ ਲਿਆ?
ਇੱਕ ਦੇ ਤਾਂ ਆਈ ਵੀ ਨਹੀਂ।
ਹਾਂ, ਇੱਕ ਦੇ ਪੈਸੇ ਆਏ ਹੋਏ, ਇੱਕ ਦਾ ਕੀ ਕਰਨਾ? ਚੱਲ ਕੋਈ ਗੱਲ ਨਹੀਂ, ਮੈਂ ਲਿਖ ਦੂੰਗੀ। ਆ ਲਓ ਜੀ, ਇਹ ਵਾਲਾ ਆ ਗਿਆ ਨਿੱਕੀ ਬੂਟੀ ਵਾਲਾ ਡਿਜ਼ਾਈਨ ਤੇ ਇਹ ਬਹੁਤ ਹੀ ਸੋਹਣਾ ਹੈ। ਆਪਾਂ ਆਪਣੀ ਦਾਦੀ ਨੂੰ ਲੈ ਕੇ ਸੂਟ ਦੇ ਸਕਦੇ ਆਂਗੇ, ਬੜੇ ਹੀ ਖੁਸ਼ ਹੋਣਗੇ ਤੇ ਬੜਾ ਸੋਹਣਾ ਸੂਟ ਹੈ, ਨਿੱਕੀ ਨਿੱਕੀ ਬੂਟੀ ਹੈ ਤੇ ਸਟੱਫ ਸਾਰਾ ਲੀਜੀ ਦਾ ਹੋਊਗਾ। ਤੇ ਜਿਹੜੇ ਚਾਹਵਾਨ ਭੈਣਾਂ ਹੈਗੀਆਂ ਸੂਟ ਹੰਢਣ ਵਾਲੇ ਪਾਉਣ ਵਾਸਤੇ, ਇਹ ਉਹਨਾਂ ਵਾਸਤੇ ਹੈ ਵੀ ਜਿਹੜੀਆਂ ਕਹਿੰਦੀਆਂ ਸਾਡਾ ਸੂਟ ਲੰਮਾ ਸਮਾਂ ਟਿਕੇ, ਤੇ ਤੁਸੀਂ 4 ਸਾਲ ਹੰਢਾ ਸਕਦੇ ਹੋ ਸੂਟ ਨੂੰ। 4 ਸਾਲ ਦੀ ਗਾਰੰਟੀ ਮੈਂ ਤੁਹਾਡੇ ਕੋਲੋਂ ਲਈ ਜਾਂਦੀ ਹਾਂ, 4 ਸਾਲ ਦੀ ਆਪਣੀ ਭਾਵੇਂ ਨਾ ਹੋਵੇ। ਆ ਲਓ ਜੀ, ਇਹਦੇ 'ਚ ਤੁਸੀਂ ਕਲਰ ਜਿਹੜੇ ਮਰਜ਼ੀ ਚੋਇਸ ਰੱਖ ਲਿਓ, ਕਲਰ ਸਾਰੇ ਸੋਹਣੇ ਨੇਗੇ। ਲਾਈਟ ਫਰੋਜੀ ਆ ਗਿਆ, ਜਮਾ ਫਰੋਜੀ ਫਰੋਜੀ ਟੋਨ ਹੈ, ਜਮਾ ਫਿੱਕਾ ਕਲਰ ਹੈ, ਬਹੁਤ ਸੋਹਣਾ। ਤੇ ਇਸ ਤੋਂ ਬਾਅਦ ਆਪਣਾ ਬਾਬਾ ਪੀਚ ਆ ਗਿਆ। ਆ ਲਓ ਜੀ, ਆਹ ਕਲਰ ਵੀ ਇਹਦਾ ਬੜਾ ਪਿਆਰਾ ਹੈ ਤੇ ਇਸ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ ਤਿੰਨ ਚਾਰ। ਆ ਲਓ ਜੀ, ਲੈਮਨ ਵਾਲਾ ਕਲਰ ਉਦੂੰ ਪਿਆਰਾ ਹੈ। ਆ ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਜਿਹੜੀ ਆਪਣੀ ਅੱਜ ਦੀ ਵੀਡੀਓ ਸੀਗੀ 450 ਦੇ ਸੂਟਾਂ ਵਾਲੀ। ਸਾਰਾ ਸਟੱਫ ਆਪਾਂ ਓਕੇ ਦੀ ਰਿਪੋਰਟ ਆਪਣੀ ਤੇ ਆਪਣਾ ਰਿਜ਼ਲਟ 100 ਦਾ 100% ਆਉਂਦਾ ਇਹਦਾ। ਕਸਟਮਰ ਆਪਣੇ ਤੋਂ ਇੰਨਾ ਖੁਸ਼ ਹੈ, ਇੰਨਾ ਖੁਸ਼ ਹੈ, ਆਪਣਾ ਮਾਲ ਆਉਣ ਸਾਰ ਜਿਹੜਾ ਹੈਗਾ ਸੋਲਡ ਆਊਟ ਹੋ ਜਾਂਦਾ। ਆਪਾਂ ਇਹਨੂੰ ਇੱਕ ਮਹੀਨੇ ਦੇ ਵਿੱਚ ਤਿੰਨ ਚਾਰ ਵਾਰੀ ਰੀਸਟਾਕ ਕਰਾ ਲੈਂਦੇ ਹਾਂ ਮਾਲ ਨੂੰ। ਤੇ ਇਹ ਸਟੱਫ ਆਪਣਾ ਬਹੁਤ ਹੀ ਸੋਹਣਾ ਹੈ। ਜਦੋਂ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋਗੇ, ਨਾਲ ਦੀ ਨਾਲ ਸੂਟ ਆਪਾਂ ਤੁਹਾਨੂੰ ਘਰੇ ਕੋਰੀਅਰ ਕਰਾਂਗੇ। ਕੋਰੀਅਰ ਆਪਾਂ ਪੋਸਟ ਆਫਿਸ ਰਾਹੀਂ ਕਰਦੇ ਹਾਂ, ਪੇਮੈਂਟ ਆਪਾਂ ਪਹਿਲਾਂ ਲੈਂਦੇ ਹਾਂ। ਤੇ ਜਿਹੜੇ ਕਸਟਮਰਾਂ ਦਾ ਸਾਡੇ ਤੇ ਵਿਸ਼ਵਾਸ ਹੈ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਵੀਡੀਓ ਸ਼ੇਅਰ ਕਰਨਾ ਨਹੀਂ ਭੁੱਲਣਾ, ਸੋਹਣਾ ਜਿਹਾ ਕਮੈਂਟ ਕਰਨਾ ਨਹੀਂ ਭੁੱਲਣਾ, ਲਾਈਕ ਕਰਨੀ ਹੈ ਤੁਸੀਂ ਵੀਡੀਓ।
ਤੇ ਸਾਰੀ ਵੀਡੀਓ ਮਾਮੀਆਂ, ਮਾਸੀਆਂ, ਭੂਆ ਨੂੰ ਜ਼ਰੂਰ ਭੇਜਣੀ ਹੈ, ਕਿਉਂਕਿ ਮੈਨੂੰ ਬੜੇ ਰਿਸ਼ਤੇ ਪਿਆਰੇ ਲੱਗਦੇ ਆ, ਮਾਮੀਆਂ, ਮਾਸੀਆਂ, ਭੂਆ ਦੇ ਰਿਸ਼ਤੇ। ਸਿਆਣੇ ਕਹਿੰਦੇ ਆ ਵੀ ਕੁਦਰਤ ਨੇ ਜਿਹੜੇ ਰਿਸ਼ਤੇ ਬਣਾਏ ਆ, ਉਹਨਾਂ 'ਚ ਬੜਾ ਮੋਹ ਮੁਹੱਬਤ ਹੁੰਦੀ ਹੈ। ਤੇ ਮੈਂ ਆਪਣੀ ਭੂਆ ਨੂੰ ਬਹੁਤ ਪਿਆਰ ਕਰਦੀ ਹਾਂ, ਆਪਣੀ ਭੈਣ ਨੂੰ ਬਹੁਤ ਪਿਆਰ ਕਰਦੀ ਹਾਂ। ਮੈਨੂੰ ਰਿਸ਼ਤੇਦਾਰਾਂ ਦੇ ਰਿਸ਼ਤੇ ਜਿਹੜੇ ਹੈਗੇ ਨੇ ਬੜੇ ਪਿਆਰੇ ਲੱਗਦੇ ਆ। ਮੈਨੂੰ ਵੀ ਐਂ ਲੱਗਦਾ ਹੁੰਦਾ ਕਿਤੇ ਨਾ ਕਿਤੇ ਵੀ ਤੁਹਾਨੂੰ ਵੀ ਤੁਸੀਂ ਇੰਨੇ ਰਿਸ਼ਤੇ ਪਿਆਰੇ ਹੋਣਗੇ ਜਿੰਨੇ ਮੈਨੂੰ ਪਿਆਰੇ ਨੇ। ਤੇ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਸਾਰੇ ਰਿਸ਼ਤੇਦਾਰਾਂ ਨਾਲ ਕਰਨੀ ਹੈ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।